ਡੱਡਾ ਡਰ ਉਪਜੈ ਡਰ ਜਾਈ, ਤਾ ਡਰ ਮਹਿ ਡਰ ਰਹਿਆ ਸਮਾਈ।
ਪਰ ਜੇ ਡਰ ਰਹੇ ਨਾ, ਡਰ ਪੈਦਾ ਹੋ ਜਵੇ, ਹੁਕਮ ਦਾ ਭਾਣੇ ਦਾ ਡਰ ਪੈਦਾ ਹੋਵੇ, ਪਰਮੇਸ਼ਰ ਦਾ ਡਰ ਰਹੇ ਵੀ ਕਿਸੇ ਨਾਲ ਜ਼ਿਆਦਤੀ ਨਹੀਂ ਕਰਨੀ, ਕਿਸੇ ਨੂੰ ਉਲਟੇ ਰਾਹ ਨਹੀਂ ਪਾਉਣਾ, ਕਿਸੇ ਦਾ ਨੁਕਸਾਨ ਨਹੀਂ ਕਰਨਾ। ਫਾਇਦਾ ਤਾਂ ਕਿਸੇ ਦਾ ਸੋਚਣਾ, ਨੁਕਸਾਨ ਸੋਚਣਾ ਵੀ ਨਹੀਂ। ਜੇ ਫਾਇਦਾ ਕਰ ਨਹੀਂ ਸਕਦੇ, ਸੋਚ ਤਾਂ ਸਕਦੇ ਹਾਂ ਆਪਾਂ। ਜੇ ਕਿਸੇ ਦਾ ਭਲਾ ਕਰ ਨਹੀਂ ਸਕਦੇ, ਸੋਚ ਤਾਂ ਸਕਦੇ ਹਾਂ। ਸੋਚਣ ਦਾ ਕੁਝ ਨਹੀਂ ਲੱਗਦਾ। ਸਾਡੇ ਸੋਚੇ ਤੇ ਕੁਝ ਨਹੀਂ ਹੋਣਾ, ਕਰਨਾ ਕੁਝ ਨਹੀਂ ਹੋਣਾ, ਪਰ ਇੱਕ ਸੋਚ ਦਾ ਸਾਨੂੰ ਬੈਨੀਫਿਟ ਹੈ, ਇੱਕ ਸੋਚ ਦਾ ਸਾਨੂੰ ਨੁਕਸਾਨ ਹੈ। ਜੇ ਸੋਚ ਦਾ ਹੀ ਬੈਨੀਫਿਟ ਹੈ ਤਾਂ ਬੈਨੀਫਿਟ ਵਾਲੀ ਸੋਚ ਕਿਉਂ ਨਾ ਕਰੀਏ ਬਈ, ਨੁਕਸਾਨ ਵਾਲੀ ਕਿਉਂ ਕਰੀਏ? ਜੇ ਸਭ ਦਾ ਭਲਾ ਸੋਚ ਕੇ ਹੀ ਸਾਨੂੰ ਬੈਨੀਫਿਟ ਹੈ ਤੇ ਸਾਡਾ ਖਰਚ ਕੀ ਹੁੰਦਾ ਹੈ? ਕਿਸੇ ਦਾ ਬੁਰਾ ਸੋਚ ਕੇ ਜਾਂ ਉਹਦਾ ਅਸੀਂ ਬੁਰਾ ਕਰ ਹੀ ਨਹੀਂ ਸਕਦੇ, ਅਪਰਾਧੀ ਕਿਉਂ ਬਣੀਏ? ਜਿਹੜੇ ਅਪਰਾਧੀ ਬਣਦੇ ਨੇ ਬੁਰਾ ਸੋਚ ਕੇ, ਉਹ ਠਗੋਰੀ ਚ ਆਏ ਹੋਏ ਨੇ, ਉਹਨਾਂ ਨਾਲ ਠੱਗੀ ਹੋਈ ਹੋਈ, ਉਹ ਠੱਗੇ ਹੋਏ ਨੇ। ਜਿਹੜਾ ਸੋਚਦਾ ਹੀ ਨਹੀਂ ਕਿਸੇ ਦਾ ਬੁਰਾ, ਉਹਨੂੰ ਨਹੀਂ ਕੋਈ ਠੱਗ ਸਕਦਾ। ਉਹ ਕੌਣ ਹੈ? ਉਹਨੂੰ ਕਿਹਨੇ ਬਚਾਇਆ ਠੱਗੀ ਤੋਂ? ਉਹਨੂੰ ਕਿਹਨੇ ਬਚਾਇਆ? ਮਾਈ ਮਾਇਆ ਛਲ। ਇਹ ਛਲ ਤੋਂ ਕਿਹਨੇ ਬਚਾਇਆ ਉਹਨੇ? ਉਹਨੂੰ ਬਚਾਇਆ ਭਗਤ ਵਛਲ ਨੇ।
ਹਰਿ ਰਾਇਆ।
ਭਗਤ ਵਛਲ ਹਰ ਬਿਰਦ ਹੈ। ਜਿਹੜਾ ਪਰਮੇਸ਼ਰ ਹੈ ਨਾ, ਉਹਦੀ ਡਿਊਟੀ ਹੈ, ਉਹਦਾ ਧਰਮ ਹੈ ਕਿ ਮੈਂ ਆਪਣੇ ਭਗਤਾਂ ਨਾਲ ਛਲ ਨਹੀਂ ਹੋਣ ਦੇਣਾ। ਮਾਇਆ ਉਹਨਾਂ ਨਾਲ ਛਲ ਨਹੀਂ ਕਰ ਸਕਦੀ। ਬਚਾਉਂਦਾ ਤਾਂ ਉਹ ਹੈ। ਉਹ ਛਲ ਕਪਟ ਤੇ ਉਹ ਬਚਾਉਂਦਾ ਹੈ, ਤਾਂ ਉਹਨੂੰ ਛੱਡੀ ਫਿਰਦੇ ਨੇ ਸਾਰੇ ਸੰਤ, ਤਾਂ ਆਪੇ ਬਣੇ ਫਿਰਦੇ ਨੇ ਪਰਮੇਸ਼ਰ। ਛਲ ਤਾਂ ਇਹਨਾਂ ਨਾਲ ਹੋਇਆ ਹੋਇਆ। ਇਹ ਲੋਕਾਂ ਨਾਲ ਛਲ, ਜਿਹੜਾ ਪਬਲਿਕ ਨਾਲ ਛਲ ਕਰਦਾ, ਅਸਲ ਛਲ ਉਹਦੇ ਨਾਲ ਹੋਇਆ ਹੋਇਆ। ਕੋਈ ਨਹੀਂ ਕਿਸੇ ਨਾਲ ਛਲ ਕਰ ਸਕਦਾ ਇੱਥੇ। ਉਹ ਤੂੰ ਆਪੇ ਛਲ ਤੋਂ ਬਚ ਜਾ ਮਾਇਆ ਦੇ ਤੋਂ, ਇੰਨਾ ਹੀ ਬਹੁਤ ਹੈ, ਤਾਂ ਦੂਏ ਨਾਲ ਛਲ ਸੁਆਹ ਕਰਨਾ। ਥੋੜੀ ਬੁੱਧੀ ਵਾਲਾ ਕਿਹਦੇ ਨਾਲ ਛਲ ਕਰ ਲੂ ਬਈ? ਉਹ ਤੇਰੇ ਨਾਲ ਨਾ ਛਲ ਹੋਵੇ। ਇਹ ਤਾਂ ਸਾਹਾ ਹੈ, ਕਹਿੰਦਾ ਮੈਂ ਮਾਸ ਖਾਣਾ। ਉਹ ਕਹਿੰਦਾ ਆਪਣਾ ਹੀ ਬਚਾ ਲੈ।
ਸਾਹ ਕਹਿੰਦਾ ਮਾਂ, ਕਹਿੰਦਾ ਮੈਂ ਮਾਸ ਖਾਣਾ, ਕਹਿੰਦਾ ਭਾਈ ਆਪਣਾ ਹੀ ਬਚਾ ਲੈ, ਇੰਨਾ ਹੀ ਬਹੁਤ ਹੈ, ਤੂੰ ਰਹਿਣ ਦੇ ਮਾਸ ਨੂੰ ਖਾਣ ਨੂੰ, ਤੇਰਾ ਬਚ ਰਹੇ, ਤੇਰਾ ਬਚ ਰਹੇ, ਤੇਰੇ ਕੋਲ ਇੰਨਾ ਹੀ ਬਹੁਤ ਹੈ। ਇਹ ਆਪੇ ਬਚ ਜਾਣ ਬੜੇ ਬੜੇ ਸੰਤ ਛਲ ਤੋਂ, ਛਲ ਤਾਂ ਇਹਨਾਂ ਨਾਲ ਹੋਇਆ ਹੋਇਆ ਜਾਗ ਪੈਣ। ਉਹ ਸੁੱਤੇ ਪਏ ਨੇ, ਘਰ ਲੁੱਟੀ ਜਾ ਰਹੇ ਨੇ ਇਹਨਾਂ ਦੇ ਔਗਣ। ਇਹ ਕਹਿੰਦੇ ਨੇ ਅਸੀਂ ਸੰਤ, ਕਿਹੜਾ ਸੰਤ ਹੈ ਇਹਨਾਂ ਚੋਂ? ਚੋਰ ਇਹਨਾਂ ਦੇ ਘਰ ਲੱਗੇ ਹੋਏ ਨੇ, ਸੁੱਤੇ ਪਏ ਨੇ, ਕਹਿੰਦੇ ਨੇ ਅਸੀਂ ਸੰਤ। ਉਹ ਜਿਹੜੇ ਸੰਤ ਨੇ ਉਹ ਤਾਂ ਫੇਰ ਵੀ ਚੁੱਪ, ਉਹ ਤਾਂ ਵਿਚਾਰੇ ਜੋ ਅਧੂਰੇ ਗਿਆਨ ਵਾਲੇ ਨੇ ਤਾਂ ਬੋਲਦੇ ਹੀ ਨਹੀਂ। ਉਹ ਸੰਤ ਨੇ ਜਿਹੜੇ ਅਸਲੀ, ਉਹ ਤਾਂ ਜੋ ਅਧੂਰੇ ਗਿਆਨ ਵਾਲੇ ਨੇ, ਉਹ ਤਾਂ ਬੋਲਦੇ ਹੀ ਨਹੀਂ, ਉਹ ਤਾਂ ਚੁੱਪ ਨੇ ਆਪ। ਉਹ ਤਾਂ ਇਹਨਾਂ ਨੂੰ ਦੇਖਦੇ ਨੇ ਵੀ ਇਹ ਕੀ ਕਰਦੇ ਨੇ। ਉਹ ਬੋਲਣਗੇ ਹੁਣ ਗਿਆਨ ਪੂਰਾ ਕਰਕੇ, ਉਹ ਵੀ ਬੋਲਣਗੇ, ਤਿਆਰ ਨੇ ਬੋਲਣ ਨੂੰ ਉਹ। ਉਹਨਾਂ ਦਾ ਜਦ ਨੰਬਰ ਆਉਣਾ ਨਾ, ਬਸ ਫੇਰ ਪਲਟਾ ਹੀ ਆ ਜਾਣਾ, ਫੇਰ ਨਹੀਂ ਕਿਸੇ ਨੇ ਬੋਲਣਾ। ਹਾਂਜੀ।
ਡੱਡਾ ਡਰ ਉਪਜੇ ਡਰ ਜਾਈ, ਤਾ ਡਰ ਮੈਂ ਡਰ ਰਹਿਆ ਸਮਾਈ।
ਡੱਡਾ ਡਰ ਉਪਜੈ ਡਰ ਜਾਈ, ਉਹਨਾਂ ਦੇ ਅੰਦਰ ਡਰ ਉਪਜਿਆ ਹੋਇਆ ਤਾਂ ਨਹੀਂ ਬੋਲਦੇ ਉਹ। ਉਹ ਡਰਦੇ ਨੇ ਪਰਮੇਸ਼ਰ ਤੋਂ।
ਡਰ ਜਾਈ।
ਜਿਹਦੇ ਅੰਦਰ ਡਰ ਉਪਜਿਆ ਜਾਂਦਾ ਉਹਦੇ ਅੰਦਰ ਵੈਸੇ ਭੈ ਹੋਰ ਕੋਈ ਨਹੀਂ ਹੁੰਦਾ। ਉਹਨਾਂ ਨੂੰ ਭੈ ਨਹੀਂ ਹੈ ਵੀ ਅਸੀਂ ਬੋਲਦੇ ਨਹੀਂ, ਬੋਲਣਾ ਨਹੀਂ, ਨਾ ਬੋਲਣ ਦਾ ਭੈ ਨਹੀਂ ਉਹਨਾਂ ਨੂੰ ਹੈ। ਉਹ ਉਹਨਾਂ ਕੋਲ ਗੱਲ ਪੂਰੀ ਨਹੀਂ ਤਾਂ ਚੁੱਪ ਨੇ। ਕਹਿੰਦੇ ਕੋਈ ਗਲਤ ਗੱਲ ਨਾ ਕਹੀ ਜਾਵੇ, ਉਹ ਗਲਤ ਬੋਲਣ ਤੋਂ ਡਰਦੇ ਨੇ। ਵੈਸੇ ਡਰ ਕੋਈ ਨਹੀਂ ਹੈ ਉਹਨਾਂ ਨੂੰ। ਜਿੱਦਣ ਪੂਰੀ ਗੱਲ ਹੋ ਗਈ ਉਹਨਾਂ ਨੂੰ ਡਰ ਕੋਈ ਨਹੀਂ ਹੈ, ਸਭ ਬੋਲਣਗੇ, ਸਾਰੇ ਹੀ ਬੋਲਣਗੇ। ਅਜੇ ਉਹ ਥੋੜਾ ਜਿਹਾ ਅਗਿਆਨਤਾ ਦਾ ਡਰ ਹੈ ਵੀ ਕੋਈ ਗਲਤ ਗੱਲ ਨਾ ਮੂੰਹ ਚੋਂ ਨਿਕਲ ਜਾਏ। ਬਥੇਰੇ ਨੇ ਬੋਲਣ ਵਾਲੇ ਆ ਜਿਹੜੇ ਹੁਣ ਬੋਲਦੇ ਨੇ, ਬੋਲ ਹਟੇ, ਰੌਲਾ ਪਾ ਹਟੇ। ਸਾਡੇ ਵੀ ਹੋਰ ਦੁਨੀਆ ਦੇ ਵਿੱਚ ਟੀਵੀਆਂ ਤੇ ਸਾਰੇ ਚੁੱਪ ਕਰ ਜਾਣਗੇ ਹੌਲੀ ਹੌਲੀ, ਇਹ ਚੁੱਪ ਕਰਨਗੇ। ਡੱਡਾ ਡਰ ਉਪਜੈ ਡਰ ਜਾਈ।
ਤਾ ਡਰ ਮੈਂ ਡਰ ਰਿਹਾ ਸਮਾਈ।
ਜਦੋਂ ਡਰ ਪੈਦਾ ਹੁੰਦਾ ਸੱਚ ਦਾ, ਤੇ ਸੱਚ ਤੋਂ ਬਿਨਾਂ ਕੁਝ ਗਲਤ ਨਾ ਬੋਲਿਆ ਜਾਵੇ, ਫੇਰ ਜਿਹੜਾ ਡਰ ਹੈ ਸੰਸਾਰ ਦਾ ਡਰ ਨਹੀਂ ਰਹਿੰਦਾ ਕਿ ਸੱਚ ਬੋਲੇ ਤੋਂ ਮੈਨੂੰ ਕੀ ਹੋਊਗਾ, ਉਹ ਡਰ ਨਹੀਂ ਰਹਿੰਦਾ।
ਤਾ ਡਰ ਮੈਂ
ਪਰਮੇਸ਼ਰ ਦਾ ਡਰ ਰਹੇ ਕਿ ਸੱਚ ਬੋਲਣਾ, ਸੱਚ ਜੇ ਗੁਰ ਫਰਮਾਇਆ ਕਿ ਉਦੋਂ ਬੋਲੋ ਹਟੀ। ਜਦ ਸੱਚ ਬੁਲਾਉਂਦਾ, ਜਦ ਕਬੀਰ ਨੂੰ ਸੱਚ ਦਾ ਪਤਾ ਲੱਗਿਆ, ਜਦੋਂ ਕਹਿੰਦਾ ਪੂਰੀ ਪਰੀ ਬੁਲਾਏ ਮੇਰੇ ਬਲਾ ਗਲ ਪੈ ਗਈ, ਤੇ ਬਲਾ ਤੋਂ ਨਹੀਂ ਡਰਿਆ ਉਹ।
ਬਲਾ ਤੋਂ ਨਹੀਂ ਡਰਿਆ। ਕਹਿੰਦਾ ਖੇਤ ਜੋ ਮਾਂਡਿਓ ਸੂਰਮਾ ਆਪ ਜੂਝਣ ਕੋ ਦਓ।
ਅਬ ਜੂਝਣ
ਕਹਿੰਦਾ ਸਵਾਦ ਤਾਂ ਜੂਝਣ ਦਾ ਹੁਣ ਆਉਣਾ। ਮੈਂ ਜੂਝਦਾ ਪਹਿਲਾਂ ਵੀ ਰਿਹਾ ਪਖੰਡਬਾਦ ਨਾਲ, ਪਰ ਉਦੋਂ ਗੱਲ ਪੂਰੀ ਨਹੀਂ ਸੀ ਮੇਰੇ ਕੋਲ, ਉਹਦੇ ਜੜ ਨਹੀਂ ਪੁੱਟ ਸਕਿਆ ਮੈਂ ਪਖੰਡਬਾਦ ਦੀ। ਹੁਣ ਜੜ ਪੁੱਟ ਕੇ ਦੱਸੂਗਾ। ਹਾਂਜੀ,
ਤਾ ਡਰ ਮੈਂ ਡਰ ਰਹਿਆ ਸਮਾਈ।
ਤਾਂ ਡਰ ਮੈਂ ਡਰ ਰਿਹਾ ਸਮਾਈ। ਜਿਹੜਾ ਪਰਮੇਸ਼ਰ ਦਾ ਡਰ ਹੈ, ਉਹਦੇ ਦੁਨੀਆ ਦੇ ਡਰ ਛੋਟੇ ਸਭ ਸਮਾਏ ਹੋਏ ਹੁੰਦੇ ਨੇ। ਹੁਕਮ ਦੇ ਬਿਨਾਂ ਕੁਛ ਨਹੀਂ ਹੋ ਸਕਦਾ, ਭਾਣੇ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ। ਜਿਹਨੂੰ ਭਾਣੇ ਦੇ ਡਰ ਚ ਆ ਗਿਆ, ਉਹਨੂੰ ਕੋਈ ਡਰ ਹੋਰ ਹੈ ਕਾਹਦਾ? ਉਹ ਜਿਹੜਾ ਸ਼ੇਰ ਦੀ ਸ਼ਰਨ 'ਚ ਬੈਠਾ ਉਹਨੂੰ ਗਿੱਦੜ ਕੁੱਤੇ ਦਾ ਕਿਹਦਾ ਡਰ ਹੈ? ਕੀ ਫਾਇਦਾ ਸੀ ਸ਼ੇਰ ਦੀ ਸ਼ਰਨ ਜਾਣ ਦਾ, ਜੇ ਗਿੱਦੜਾਂ ਤੋਂ ਵੀ ਡਰ ਲੱਗੇ, ਕੁੱਤਿਆਂ ਤੋਂ ਵੀ ਡਰ ਲੱਗੇ।
ਜੋ ਡਰ ਡਰੈ ਤਾਂ ਫਿਰ ਡਰ ਲਾਗੈ, ਨਿਡਰ ਹੁਆ ਡਰ ਉਰ ਹੋਈ ਭਾਗੈ।
ਡਰ ਫੇਰ ਵੀ ਆ ਜਾਂਦਾ ਹੁੰਦਾ ਜਦੋਂ ਕੋਈ ਐਂ ਬੋਲਦਾ ਨਾ, ਤਾਂ ਡਰ ਮੈਂ ਡਰ ਰਿਹਾ ਸਮਾਈ। ਜਦ ਇਹ ਕਬੀਰ ਬੋਲਿਆ, ਫਿਰ ਕਹਿੰਦਾ ਚੰਗਾ ਤੈਨੂੰ ਦੇਖਦਾ ਬਈ ਬੜੇ ਕਬੀਰ ਨੂੰ। ਤਾਂ ਹਾਥੀ ਮੂਹਰੇ ਸਟਾਇਆ ਸੀ ਕਬੀਰ, ਤਾਂ ਹੀ ਸਟਾਇਆ ਸੀ।
ਜੋ ਡਰ ਡਰੈ ਤਾਂ ਫਿਰ ਡਰ ਲਾਗੈ।
ਪਰ ਹਾਥੀ ਦੇ ਬਾਅਦ ਲਿਖੀ ਉਹਨੇ ਇਹ ਗੱਲ, ਪਹਿਲਾਂ ਉਹਦੇ ਮਨ 'ਚ ਸੀ, ਬੋਲਿਆ ਨਹੀਂ ਸੀ, ਮਨ ਵਿੱਚ ਗੱਲ ਸੀ, ਲਿਖੀ ਨਹੀਂ ਸੀ, ਬੋਲ ਦਿੰਦਾ ਸੀ, ਲਿਖੀ ਨਹੀਂ ਸੀ। ਜਾਂ ਹਾਥੀ ਮੂਹਰੇ ਗਿਰਿਆ, ਫੇਰ ਕਹਿੰਦਾ ਜੇ ਉਦੋਂ ਮੈਂ ਡਰ ਜਾਂਦਾ,
ਜੋ ਡਰ ਡਰੈ ਤਾਂ ਫਿਰ ਡਰ ਲਾਗੈ,
ਡਰ ਆ ਗਿਆ ਨਾ ਸਾਹਮਣੇ, ਡਰ ਆ ਗਿਆ ਨਾ, ਜੇ ਉਦੋਂ ਡਰ ਜਾਂਦਾ, ਡਰ ਫਿਰ ਪੈਦਾ ਹੋ ਜਾਣਾ ਸੀ ਅੰਦਰ, ਫਿਰ ਡਰ ਲੱਗ ਗਿਆ, ਡਰੇ ਲੱਗ ਗਿਆ, ਐਸਾ ਡਰ ਚਿੰਬੜਦਾ ਸਾਰੀ, ਫਿਰ ਨਹੀਂ ਸੀ ਜਾਣਾ ਡਰ ਮੇਰੇ ਅੰਦਰ।
ਤਾਂ ਫਿਰ ਡਰ ਲਾਗੈ। ਨਿਡਰ ਹੁਆ ਡਰ ਉਰ ਹੋਈ ਭਾਗੈ।
ਪਰ ਨਿਡਰ ਹੋ ਗਿਆ ਹੁਣ, ਹੁਣ ਹਿਰਦੇ ਡਰ ਨਹੀਂ ਰਿਹਾ, ਹੁਣ ਭਰੋਸਾ ਹੋ ਗਿਆ ਵਾਕਈ ਹੁਕਮ ਦੇ ਬਿਨਾਂ ਕੁਝ ਹੁੰਦਾ ਹੀ ਨਹੀਂ। ਭਰੋਸਾ ਹੀ ਕਰਾਇਆ ਸੀ ਪਰਮੇਸ਼ਰ ਨੇ, ਐਵੇਂ ਉਹ ਤਾਂ ਡਰਾਮਾ ਕੀਤਾ ਸੀ ਪਰਮੇਸ਼ਰ ਨੇ ਹਾਥੀ ਮੂਹਰੇ ਸਟਾਉਣ ਦਾ, ਲੋਕਾਂ ਨੂੰ ਦੱਸਣ ਵਾਸਤੇ। ਇਹਦਾ ਲੋਕਾਂ ਨੂੰ ਦੱਸਣ ਵਾਸਤੇ ਡਰਾਮਾ ਸੀ ਇੱਕ, ਪਰਮੇਸ਼ਰ ਨੇ ਕੀਤਾ। ਉਹਨੂੰ ਉਂਗਲੀ ਦੇਤੀ ਵੀ ਕਬੀਰ ਦੀ ਸ਼ਿਕਾਇਤ ਕਰੋ, ਉਹਨੂੰ ਉਂਗਲੀ ਦੇਤੀ ਤੂੰ ਇਹਨੂੰ ਹਾਥੀ ਮੂਹਰੇ ਸਿੱਟ। ਉਹ ਪਿੱਛੇ ਜਿਹੜੀ ਤਾਕਤ ਹੈ ਉਹਨੂੰ ਤਾਂ ਕੋਈ ਜਾਣਦਾ ਹੀ ਨਹੀਂ। ਲੋਕਾਂ ਨੂੰ ਦਿਖਾਤਾ, ਲੋਕਾਂ ਨੇ ਪਬਲਿਕ ਦੇ ਸਾਹਮਣੇ ਜ਼ਾਹਰ ਹੋ ਗਿਆ, ਪਬਲਿਕ ਨੂੰ ਇਹਤੇ ਪਰਮੇਸ਼ਰ ਤੇ ਭਰੋਸਾ ਹੋ ਗਿਆ, ਭਗਤੀ ਤੇ ਭਰੋਸਾ ਹੋ ਗਿਆ। ਆਹ ਸੀ ਗੱਲ, ਹੋਰ ਗੱਲ ਸੀ।
ਨਿਡਰ ਹੁਆ ਡਰ ਉਰ ਹੋਈ ਭਾਗੈ।
ਤੇ ਡਰ ਹੋਏ, ਡਰ ਉਹ ਰੋਹੀ ਭਾਗਾ, ਜਿਹੜਾ ਉਦੋਂ ਨਹੀਂ ਡਰਦਾ ਜਦ ਡਰ ਦਾ ਸਾਹਮਣਾ ਕਰਦਾ, ਜਾਂ ਮੌਤ ਸਾਹਮਣੇ ਆਉਂਦੀ ਹੈ, ਜਦ ਉਦੋਂ ਜਿਹੜਾ ਨਹੀਂ ਡਰਦਾ ਮੌਤ ਤੇ, ਉਹਦਾ ਹਮੇਸ਼ਾ ਵਾਸਤੇ ਡਰ ਚਲਾ ਜਾਂਦਾ। ਡਰ ਹਿਰਦੇ 'ਚ ਡਰ ਚਲਾ ਜਾਂਦਾ,
ਡਰ ਉਰ ਹੋਈ ਭਾਗੈ।
ਉਹਦੇ ਹਿਰਦੇ ਵਿੱਚੋਂ ਉਹਦੇ ਡਰੇ ਖਤਮ ਹੋ ਜਾਂਦਾ ਹਮੇਸ਼ਾ ਵਾਸਤੇ।